ਤੁਸੀਂ ਦੇਖ ਰਹੇ ਹੋ ਜੱਜ ਫੈਮਿਲੀ ਵਲੌਗ। ਅੱਜ ਅਸੀਂ ਪਿੰਡ ਮੰਗੋਪੁਰ ਵਿਖੇ ਪਹੁੰਚ ਚੁੱਕੇ ਸੀ। ਸਾਡੇ ਸਹੁਰੇ ਪਰਿਵਾਰ ਵਿੱਚ ਬਹੁਤ ਸ਼ਾਨਦਾਰ ਅੱਜ ਆਪਣੇ ਫੰਕਸ਼ਨ ਹੋ ਰਿਹਾ ਹੈ। ਸਾਡੇ ਸਾਲਾ ਸਾਹਿਬ ਦੀ ਅੱਜ ਸ਼ਾਦੀ ਹੈ, ਅੱਜ ਹਲਦੀ ਦੀ ਰਸਮ। ਸਾਡੇ ਬਾਈ ਜੀ, ਹੋਰ ਜੀ ਕੀ ਹਾਲ ਹੈ?
ਵਾਹ, ਬਹੁਤ ਵਧੀਆ ਜੀ।
ਵਧੀਆ ਜੀ, ਵਧੀਆ। ਹੋਰ?
ਵਧਾਈਆਂ, ਵਧਾਈਆਂ ਜੀ ਤੁਹਾਨੂੰ।
ਵਧਾਈਆਂ। ਹੋਰ ਸੁਣਾਓ, ਵਧੀਆ ਜੀ?
ਵਧੀਆ।
ਵਧੀਆ।
Inspire you. You are.
ਲੈ ਗਾੜੀ ਓਏ, ਹਰਗੁਣ ਅੱਗੇ ਆ ਪੁੱਤ, ਹਰਗੁਣ ਗਾੜੀ ਆ ਉਧਰ ਉਧਰ। ਗੁਰਨਾਜ, ਓਏ ਗੁਰਨਾਜ।
ਦੇਖਿਓ ਇੱਧਰ ਸਾਹਮਣੇ, ਕਾਲੇ ਭਾਜੀ ਇੱਧਰ।
ਆ ਫੜ ਲੈ ਭੈਣੇ।
ਵੇਟ ਕਰਿਓ ਭਾਬੀ, ਇੱਧਰ ਦੇਖਿਓ।
ਗੁਰਨਾਜ।
ਠੀਕ ਹੈ ਜੀ।
ਇੱਧਰ।
ਚਲੋ ਭਾਬੀ ਆ ਜਾਓ ਇੱਧਰ, ਆ ਜਾਓ ਇੱਧਰ, ਭੂਆ ਭਾਬੀਆਂ ਭੈਣਾਂ।
ਪੂਰਾ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹੋ ਰਿਹਾ ਹੈ।
ਕਮੈਂਟ ਕਰਕੇ ਦੱਸੀ ਜਾਂ ਨਾਲ ਨਾਲ।
ਭਾਈ ਸਮਾਈਲ ਕਰਕੇ। ਗੁਰਪਾਲ ਜੀ ਦੇ ਸ਼ਕਲ ਤੇ ਪੂਰੀ ਰੌਣਕ ਦੇਖ ਰਹੇ ਹੋ। ਹਾਂਜੀ।
ਠੀਕ ਹੈ ਜੀ।
ਹੋਰ ਸੁਣਾਓ ਜੀ।
ਮਾਈਕ ਕਿਹੜੀ ਕੰਪਨੀ ਦੇ? ਹਾਂਜੀ, ਮੈਂ ਮਾਈਕ ਲਵਾਉਣਾ ਪਿਆ। ਹਾਂ, ਬਾਜੋ ਜਾਗੋ ਦੀ ਜਗ੍ਹਾ। ਹੈਂ, ਕੱਲ੍ਹ ਲਿਆ।
ਗੁਰਪਾਲ ਜੀ ਦੀ ਸ਼ਕਲ ਤੇ ਪੂਰੀ ਰੌਣਕ ਦੇਖ ਰਹੇ ਹੋ ਤੁਸੀਂ।
ਅੱਛਾ, ਅੱਗੇ ਆਇਓ ਜੀ ਥੋੜੇ ਜਿਹੇ, ਫੋਟੋ ਕਰਾ ਲਓ। ਅੱਛਾ।
ਪੈਸੇ ਸਾਹਮਣੇ ਝੋਲੇ ਦੇ ਬੀਬੀ। ਹਾਂਜੀ, ਦੇਖਿਓ ਜੀ ਸਾਹਮਣੇ। Smile please. ਇੱਧਰ ਦੇਖੋ ਜੀ। ਠੀਕ ਹੈ ਜੀ।
ਬੋਲੇਗੀ ਕੋ
ਹਾਂਜੀ, ਦੇਖਿਓ ਸਾਹਮਣੇ। ਹਾਂਜੀ, ਦੇਖਿਓ ਜੀ ਸਾਹਮਣੇ। ਵੀਰੇ, ਸਾਹਮਣੇ ਦੇਖਿਓ। ਓਕੇ।
ਜਿੱਦਣ ਦੀਆਂ ਪੂਛਾਂ ਜਿਹੀਆਂ ਨਵੀਆਂ ਲਈਆਂ, ਸਾਬੀ ਭਾਜੀ ਕਹਿੰਦਾ ਗਿੰਬਲ ਹੀ ਸੋਹਣੀ ਜਿਹੀ ਲੱਗੀ ਜਾਂਦੀ।
ਦੇਖ ਨਾਲ।
ਚਲੋ ਲਪੇਟ ਤਾਂ ਅਗਲਿਆਂ ਨੇ ਦਿੱਤਾ ਹੀ ਪਹਿਲਾਂ ਹੀ। ਚੱਲ ਆ।
ਕਹਿੰਦਾ ਲਪੇਟ ਗਿਆ ਉਹਨੂੰ, ਮੈਂ ਕਿਹਾ ਤੇਰੇ ਲਪੇਟਣ ਵਾਲਾ ਕੀ ਰਹਿ ਗਿਆ।
ਆ ਜਾ ਆ, ਮੈਂ ਤੈਨੂੰ ਫੋਨ ਦਿੱਤਾ ਹੀ ਸੀ।
ਚਲੋ ਵਧੀਆ ਕੀਤਾ। ਹੁਣ ਇਹ ਰਹਿੰਦੇ ਨਾ ਕੱਢ ਲਈ, ਨੱਚ ਲਾ ਘੜੀ।
ਇਹ ਭਾਜੀ ਚੇਂਜ। ਦੀਪੀ, ਏ ਦੀਪੂ, ਆਇਆ ਆਇਆ, ਚੱਲੀਏ, ਚੱਲ ਚੱਲ ਚੱਲ।
ਪਾਤੋਂ।
ਘਰ ਆਂਦੇ ਹੁੰਦੀ ਲਾ ਲੈਣੇ ਹੁੰਦੇ।
ਤੇ ਕਮਾਂਡ ਕਿ ਨਹੀਂ।
ਫੁੱਫੜ ਦਾ ਕਿਉਂ ਨਹੀਂ ਪਿੱਛੇ ਦਿੰਦਾ?
ਫੁੱਫੜ ਨੂੰ 4-5 ਦਿਨ ਹੋ ਗਏ। ਚਲੋ, ਇੰਨਾ ਕਿ ਮੇਰੀ ਨਿਗਾਹ ਦਾ ਵੱਧ ਵੀ ਹੋ ਸਕਦਾ।
ਸਵੇਰੇ ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਝੋਨੇ ਦੀ ਟਰਾਲੀ ਸਿੱਧੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ। ਜਦੋਂ ਤੱਕ ਨੱਚੇਂਗੀ ਤੂੰ ਮਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਏ ਦਿਲ ਦਰਿਆ ਸਾਲੀਏ। ਜਦੋਂ ਤੱਕ ਨੱਚੇਂਗੀ ਤੂੰ ਮਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਏ ਦਿਲ ਦਰਿਆ ਸਾਲੀਏ।
ਸਾਡੇ ਸਾਲਾ ਸਾਹਿਬ ਗੁਰਪਾਲ ਸਿੰਘ ਜੀ ਦੀ ਅੱਜ ਮੈਰਿਜ ਆ, ਡੋਲੀ ਦੀ ਤਿਆਰੀ ਹੋ ਰਹੀ ਹੈ। ਵੇਖ ਸਕਦੇ ਹੋ, ਮੰਗੂਪੁਰ ਵਿੱਚ ਆਪਾਂ ਖਲੋਤੇ ਹਾਂ ਇਸ ਸਮੇਂ। ਆਓ ਅਸੀਂ ਤੁਹਾਨੂੰ ਫੁਟੇਜ ਦਿਖਾਵਾਂਗੇ ਨਾਲੋਂ ਨਾਲ। ਵੈਸੇ ਤਿਆਰੀਆਂ ਤੇ 2-3 ਦਿਨ ਪਹਿਲਾਂ ਤੋਂ ਹੀ ਸ਼ੁਰੂ ਹੋ ਗਈਆਂ ਸੀ, ਪਰ ਅੱਜ ਡੋਲੀ ਵੀ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਫੋਰਚੂਨਰ ਦੀ ਹੋ ਰਹੀ ਹੈ ਤਿਆਰੀ। ਦੇਖੋ ਜੀ, ਪੂਰੀ ਲਿਸ਼ਕਾਂ ਮਾਰਦੀ ਪਈ ਹੈ ਫੋਰਚੂਨਰ। ਹਾਂਜੀ, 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 ਪੂਰੀ ਵਧੀਆ ਤਰ੍ਹਾਂ ਹੈ ਡੈਕੋਰੇਸ਼ਨ ਹੋ ਰਹੀ। ਸਾਡੇ ਲਾਈਵ ਵਾਲੇ ਵੀਰ ਵੀ ਪਹੁੰਚ ਗਏ ਨੇ, ਲਵ ਚੰਦੀ ਜੀ। ਹਾਂਜੀ ਲਵ ਚੰਦੀ ਜੀ, ਕੀ ਹਾਲ ਜੀ?
ਵਧੀਆ ਜੀ, ਵਧੀਆ ਸਰ, ਤੁਸੀਂ ਸੁਣਾਓ?
ਹੋਰ ਸੁਣਾਓ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਵਧੀਆ ਜੀ।
ਹੋਰ?
ਕਿੱਦਾਂ ਕੰਮ ਕਾਰ ਚੱਲ ਰਿਹਾ?
ਬਹੁਤ ਵਧੀਆ, ਕਿਰਪਾ ਮਾਲਕ ਦੀ। ਤੁਸੀਂ ਸੁਣਾਓ ਕਿੱਦਾਂ?
ਕਿੱਦਾਂ ਦਾ ਉਤਸ਼ਾਹ ਦੇਖ ਰਹੇ ਵਿਆਹ ਨੂੰ?
ਹੈਂ? ਬਹੁਤ ਓਕੇ ਰਿਪੋਰਟ।
Okay report.
ਹੋਰ, ਹੋਰ।
ਚੱਲ ਜੀ, ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਕੀ ਹਾਲ ਜੀ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ। ਹਾਂ ਫੁੱਫੜ ਜੀ, ਕੀ ਹਾਲ ਆ?
ਵਧੀਆ ਜੀ, ਵਧੀਆ ਪੁੱਤ।
ਵਧੀਆ।
ਠੀਕ ਹੈ।
ਵਧੀਆ। ਹਾਂ, ਸਾਡੀ ਸਾਲੀ ਸਾਹਿਬ। ਅਸੀਂ ਤੁਹਾਨੂੰ ਏਦਾਂ ਹੀ ਤਸਵੀਰਾਂ ਦਿਖਾਉਂਦੇ ਰਵਾਂਗੇ। ਤਿਆਰੀ ਪੂਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਅੱਜ। ਪੂਰਾ ਉਤਸ਼ਾਹ ਵਾ ਬਰਾਤੀਆਂ ਦੇ ਵਿੱਚ। ਮਲਵਈ ਗਿੱਧੇ ਵਾਲੇ ਵੀ ਯਾਰ ਆਪਣੇ ਪਹੁੰਚ ਗਏ ਆ। ਕਿੱਦਾਂ ਜੀ, ਕੀ ਆ? ਦੇ ਪਿੰਡ ਵਿੱਚ ਪਹੁੰਚ ਚੁੱਕੇ ਸੀ। ਬਹੁਤ ਵਧੀਆ ਡੈਕੋਰੇਸ਼ਨ ਹੋ ਰਹੀ ਹੈ, ਸਾਰੇ ਪ੍ਰਬੰਧ ਪੂਰੀ ਤਰ੍ਹਾਂ ਨੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਵਾ, ਮਲਵਈ ਗਿੱਧੇ ਵਾਲੇ ਪਹੁੰਚ ਚੁੱਕੇ ਹੁਣ ਅਸੀਂ।
ਹੋਰ ਸੁਣਾਓ ਜੀ, ਸਭ ਠੀਕ ਹੋ ਜੀ?
ਹਾਂਜੀ ਹਾਂਜੀ।
ਹਾਂਜੀ ਭਾਜੀ, ਅੱਜ ਅਸੀਂ ਪਿੰਡ ਮੰਗੂਪੁਰ ਪਹੁੰਚੇ ਹਾਂ ਜੀ। ਸਾਡੇ ਵੀਰ ਦਾ ਵਿਆਹ ਵਾ, ਵੀਰ ਦੇ ਵਿਆਹ ਦੇ ਵਿੱਚ ਰੌਣਕਾਂ ਲਾਉਣ ਲਈ ਪਹੁੰਚੇ ਹਾਂ ਜੀ। ਸਾਡਾ ਫਤਿਹ ਮਲਵਈ ਗਿੱਧਾ ਗਰੁੱਪ ਇੰਸਟਾ ਚੈਨਲ ਆ ਜੀ, ਸਾਡਾ YouTube channel ਆ ਜੀ, ਤੇ ਸਾਨੂੰ ਵਿਆਹ ਸ਼ਾਦੀਆਂ ਤੇ ਰੌਣਕਾਂ ਲਾਉਣ ਲਈ ਸੰਪਰਕ ਕਰਨ ਲਈ ਸਾਡਾ ਕੰਟੈਕਟ ਨੰਬਰ 7986438798, ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਆ ਜੀ। ਸੇਵਾ ਲਈ ਹਾਜ਼ਰ ਹਾਂ ਜੀ ਤੁਹਾਡੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਬਹੁਤ ਵਧੀਆ ਤੁਹਾਨੂੰ ਮਿਲ ਕੇ। ਆਓ ਅਸੀਂ ਹੋਰ ਦਿਖਾਉਂਦੇ ਹਾਂ। ਹਾਂ, ਵਧੀਆ ਵਧੀਆ ਜੀ। ਬਿਲਕੁਲ ਜਿਸ ਟਾਈਮ ਦਾ ਇੰਤਜ਼ਾਰ ਸੀ, ਹੁਣ ਵਿਆਹ ਦਾ ਦੂਲ੍ਹਾ ਪੂਰੀ ਤਰ੍ਹਾਂ ਆਪਣਾ ਤਿਆਰ ਹੋ ਚੁੱਕਾ ਵਾ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਹੀ ਰੌਣਕ ਆ, ਦੇਖ ਸਕਦੇ ਹੋ। ਵਿਆਹ ਵਾਲੇ ਮੁੰਡੇ ਦੇ ਮੂੰਹ ਤੇ ਰੌਣਕ ਦੇਖੋ। ਸਾਡੇ ਹਰਮਨ ਪਿਆਰੇ ਸਾਲਾ ਸਾਹਿਬ। ਬਸ ਬਰਾਤ ਦੀ ਹੁਣ ਤਿਆਰੀ ਹੈ, ਦੇਖ ਸਕਦੇ ਹੋ।
ਨਾਲ ਰਹੋ ਜੀ, ਨਾਲ ਰਹੋ। ਆ ਲੋ, ਆ ਲੈ ਲਓ। ਜਰਾ ਉੱਚੀ ਕਰੋ, ਮੂੰਹ ਤੇ ਵੱਜਣ। ਇੱਧਰ ਕਿਆ ਫੋਟੋ ਕਰ ਲਈ ਵੀਰੇ? ਦੇਖਿਓ ਤੇ ਇੱਧਰ ਸਾਹਮਣੇ ਆਪਣੀ ਫੋਟੋ।
ਚੱਲਿਆ ਨੀ ਪੁੱਤ ਸਰਦਾਰ ਦਾ, ਢੋਲ ਚੱਲਿਆ ਨੀ ਪੁੱਤ ਸਰਦਾਰ ਦਾ ਏ। ਢੋਲ ਚੱਲਿਆ ਨੀ ਪੁੱਤ ਸਰਦਾਰ ਦਾ ਏ। ਹਰਿਆ ਹਰਿਆ ਪਾ ਮੁੰਡੇ ਦੇ ਵੀਰਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਵੀਰਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਵੀਰਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਵੀਰਾਂ ਨੂੰ, ਗੋਡੇ ਗੋਡੇ। ਮੁੰਡੇ ਦੇ ਬਾਰੀ ਬਰਛੀ ਕੱਢਣ ਗਿਆ ਸੀ ਖੜਕ ਲਿਆਂਦਾ ਕੁੱਕੜ। ਬਾਰੀ ਬਰਛੀ ਕੱਢਣ ਗਿਆ ਸੀ ਖੜਕ ਲਿਆਂਦਾ ਕੁੱਕੜ। ਉਹ ਭੰਗੜਾ ਤਾਂ ਸਜਦਾ ਨੱਚੇ ਮੁੰਡੇ ਦਾ ਫੁੱਫੜ, ਭੰਗੜਾ ਤਾਂ ਸਜਦਾ ਨੱਚੇ ਮੁੰਡੇ ਦਾ ਫੁੱਫੜ, ਭੰਗੜਾ ਤਾਂ ਸਜਦਾ ਨੱਚੇ ਮੁੰਡੇ ਦਾ ਫੁੱਫੜ, ਨੱਚੇ ਮੁੰਡੇ ਦਾ ਫੁੱਫੜ। ਹਰਿਆ ਹਰਿਆ ਪਾ ਮੁੰਡੇ ਦੇ ਫੁੱਫੜ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਫੁੱਫੜ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਫੁੱਫੜ ਨੂੰ, ਗੋਡੇ ਗੋਡੇ। ਮੇਰੇ ਭਾਈਏ ਹੀਰ ਨੂੰ। ਉਹ ਕਦੇ ਆਇਆ ਕਰੋ, ਕਦੇ ਜਾਇਆ ਕਰੋ, ਆਇਆ ਕਰੋ, ਕਦੇ ਜਾਇਆ ਕਰੋ, ਤੁਸੀਂ ਰਲ ਮਿਲ ਭੰਗੜੇ ਪਾਇਆ ਕਰੋ, ਤੁਸੀਂ ਰਲ ਮਿਲ ਭੰਗੜੇ ਪਾਇਆ ਕਰੋ, ਤੁਸੀਂ ਰਲ ਮਿਲ ਭੰਗੜੇ। ਹਾਂਜੀ, ਹਰਿਆ ਹਰਿਆ ਪਾ ਮੁੰਡੇ ਦੇ ਜੀਜੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਜੀਜੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਜੀਜੇ ਨੂੰ, ਗੋਡੇ ਗੋਡੇ ਚਾਅ। ਉਹ ਘੋੜੀ ਵੀ ਤਿਆਰ ਤੇ ਜੁੱਤੀ ਤਿੱਲੇਦਾਰ, ਘੋੜੀ ਵੀ ਤਿਆਰ, ਜੁੱਤੀ ਤਿੱਲੇਦਾਰ, ਘੋੜੀ ਵੀ ਤਿਆਰ ਤੇ ਜੁੱਤੀ ਤਿੱਲੇਦਾਰ, ਘੋੜੀ ਵੀ ਤਿਆਰ ਤੇ ਜੁੱਤੀ ਤਿੱਲੇਦਾਰ। ਆਜਾ ਮੇਰੇ ਵੀਰਿਆ, ਤੇਰਾ ਇੰਤਜ਼ਾਰ, ਆਜਾ ਮੇਰੇ ਵੀਰਿਆ, ਤੇਰਾ ਇੰਤਜ਼ਾਰ, ਆਜਾ ਮੇਰੇ ਵੀਰਿਆ, ਤੇਰਾ ਇੰਤਜ਼ਾਰ, ਆਜਾ ਮੇਰੇ ਵੀਰਿਆ, ਤੇਰਾ ਇੰਤਜ਼ਾਰ। ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਨੀ ਆਂ, ਉਰਲੇ ਬਾਜ਼ਾਰ ਵਿੱਚੋਂ ਸੂਟ ਮੈਂ।
ਇੱਕ ਬੋਲੀ ਸਾਡੇ ਕੈਮਰੇ ਵਾਸਤੇ, ਭਾਜੀ ਵਾਸਤੇ ਪਾਉਣੀ ਹੈ, ਜਿਹੜੇ ਸਾਨੂੰ ਦੇਸ਼ਾਂ ਪ੍ਰਦੇਸ਼ਾਂ 'ਚ ਲਾਈਵ ਦਿਖਾ ਰਹੇ ਆ ਜੀ। ਉਹ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ,
ਕੈਮਰੇ ਦੀ ਅੱਖ ਵਿੱਚ, ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਕੈਮਰੇ ਦੀ।
ਖੁਸ਼ੀ ਦੇ ਵਿੱਚ ਨੱਚਦੀਆਂ ਲੱਗਣ ਪਿਆਰੀਆਂ, ਗਿੱਧੇ ਵਿੱਚ ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਸੋ ਬਹੁਤ ਸਾਰੀਆਂ ਮਹਿਮਾਨ ਸ਼ਖਸੀਅਤਾਂ ਸਾਡੇ ਵਿੱਚ ਤਸ਼ਰੀਫ ਫਰਮਾ ਹੋਈਆਂ ਨੇ ਔਰ ਸਾਡੇ ਬਹੁਤ ਹੀ ਰਿਸਪੈਕਟਡ ਪੱਤਰਕਾਰ ਸਰਦਾਰ ਹਰਪਾਲ ਸਿੰਘ ਜੀ ਜੱਜ, ਜੋ ਕਿ ਇਸ ਮਹਿਫਿਲ ਨੂੰ ਚਾਰ ਚੰਨ ਲਗਾਉਣ ਵਾਸਤੇ ਪਹੁੰਚੇ ਨੇ, ਉਹਨਾਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ ਜੀ। ਪੱਤਰਕਾਰ ਸਰਦਾਰ ਹਰਪਾਲ ਸਿੰਘ ਜੀ ਜੱਜ, ਹੈਡਲਾਈਨ। ਸੋ ਔਰ ਉਹਨਾਂ ਦੇ ਨਾਲ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਾਰਿਆਂ ਨੂੰ welcome ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਔਰ ਨਾਲ ਦੀ ਨਾਲ
ਸਾਥ ਕਰਦੇ ਹੋਏ ਫੁੱਫੜ ਜੀ ਬਲਹਾਰ ਸਿੰਘ ਜੀ, ਅਰਸ਼ ਸਾਈਪ੍ਰੈਸ ਔਰ ਸਾਡੇ ਬਿੱਲਾ ਭਾਜੀ ਕੋਟਲੀ।
ਸਾਰੀ ਦੁਨੀਆ ਨੇ ਦਿਲੋਂ ਕੱਢਿਆ ਸੀ ਮੈਂ, ਨੀ ਤੇਰੇ ਜੋਗਾ ਰੱਬ ਨੇ ਤਾਂ ਛੱਡਿਆ ਸੀ ਮੈਂ। ਸਾਰੀ ਦੁਨੀਆ ਨੇ ਦਿਲੋਂ ਕੱਢਿਆ ਸੀ।
ਐਵੇਂ ਖੇਡੀਆਂ ਨਹੀਂ ਜਾਂਦੀਆਂ ਕਬੱਡੀਆਂ, ਇਹ ਪੱਟਾਂ ਦੇ ਸਿਰ ਜਾਨ ਚਾਹੀਦੀ। ਕਿਆ ਬਾਤ ਹੈ ਜੀ, ਸਭ ਤੋਂ ਜ਼ਿਆਦਾ ਫੰਡ ਬਾਈ ਨੇ ਕੀਤਾ। ਭਾਜੀ,
ਤੇਰਾ ਰੰਗ ਕਾਲਾ ਵੇ, ਜੀ ਹੋ ਜਾਵੇ ਬੜੇ ਦਿਲ ਵਾਲੇ।
ਹਰਪਾਲ ਸਿੰਘ ਜੀ ਜੱਜ, ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ, ਹਰਪਾਲ ਸਿੰਘ ਜੀ ਜੱਜ, ਫਤਿਹ ਖਾਲਸਾ।
ਆਇਆ ਦਿਲ ਲੈ ਗਈ।
ਮੁੰਡਾ ਪੰਜਾਬੀ, ਜਿਹਦੇ ਨੈਣ ਸ਼ਰਾਬੀ, ਪੰਜਾਬੀ ਜਿਹਦੇ ਨੈਣ ਸ਼ਰਾਬੀ, ਲਵ you, love you ਆਖਦੀ ਏ ਦਿਲ ਲੈ ਗਈ ਕੁੜੀ। ਦਿਲ ਲੈ ਗਈ ਕੁੜੀ ਗੁਜਰਾਤ ਦੀ, ਦਿਲ ਲੈ ਗਈ ਕੁੜੀ, ਦਿਲ ਲੈ ਗਈ।
ਲਿਆਓ ਬੀਬੀ ਵਧਾਈ ਆਵੇ, ਦਾਨ ਦੇਖੇ ਜਹਾਨ, ਭਰ ਕੇ ਆਵੇ ਥਾਲੀ, ਮੁੰਡੇ ਜੰਮਣ ਵਾਰੋ ਵਾਰੀ। ਮੈਂ ਪਹਿਲਾਂ ਕਹਿੰਦੀ ਸੀ ਕਿ ਆਹ ਵੀ ਇਹਨੂੰ ਪੁੱਛ, ਮੈਂ ਕਿ ਇਹਨੂੰ ਪੋਤਾ ਵੀ ਦੇਵੇ ਤਾਂ ਦੋਹਤਾ ਵੀ ਦੇਵੇ। ਸਭ ਕੁਛ ਹੀ ਹੋਣਾ ਚਾਹੀਦਾ ਦੁਨੀਆ ਤੇ, ਰਲਦਾ ਰਲਦਾ, ਇੱਕ ਇੱਕ ਮੁੰਡਾ, ਇੱਕ ਇੱਕ ਕੁੜੀ। ਲਿਆਓ ਭੈਣਾਂ, ਪਾ ਲਓ ਢੋਲੇ ਦੀਆਂ।